ਪ੍ਰੋਗਰਾਮ ਸੋਲਾਂ ਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਅੱਜ ਦੀ ਖਾਸ ਗਤੀਵਿਧੀ ਤੇ। ਵਿਜੀਲੈਂਸ ਦਾ ਛਾਪਾ ਵੱਜਿਆ ਉਸ ਲੀਡਰ ਦੇ ਘਰ ਜਿਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਦਿਨ ਪਹਿਲਾਂ ਅਲਵਿਦਾ ਕਹਿ ਦਿੱਤਾ ਸੀ। ਭਾਜਪਾ 'ਚ ਰਾਤ ਨੂੰ ਸ਼ਾਮਲ ਹੁੰਦੇ ਨੇ, ਅਗਲੇ ਦਿਨ ਹੀ ਤੜਕਸਾਰ ਛਾਪਾ ਵੱਜਦਾ ਹੈ। ਇਸ ਦੇ ਬਾਰੇ ਰਣਜੀਤ ਸਿੰਘ ਗਿੱਲ ਨੇ ਸਪਸ਼ਟੀਕਰਨ ਕੀ ਦਿੱਤਾ ਹੈ ਤੇ ਦੋਸ਼ ਕੀ ਲਾਏ ਨੇ ਸਰਕਾਰ ਦੇ ਉੱਤੇ, ਇਸ ਬਾਰੇ ਗੱਲ ਕਰਾਂਗੇ। ਔਰ ਸਰਕਾਰ ਦਾ ਦਾਅਵਾ ਕੀ ਹੈ ਇਸ ਕੇਸ ਨੂੰ ਲੈ ਕੇ ਜਾਂ ਵਿਜੀਲੈਂਸ ਦੀ ਕਾਰਵਾਈ ਨੂੰ ਲੈ ਕੇ, ਇਸ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਜੇਕਰ ਰਣਜੀਤ ਸਿੰਘ ਗਿੱਲ ਦੇ ਉੱਤੇ ਵਿਜੀਲੈਂਸ ਦੀ ਕਾਰਵਾਈ ਨੂੰ ਲੈ ਕੇ ਗੱਲ ਕੀਤੀ ਜਾਵੇ, ਸਰਕਾਰ ਨੇ ਸਵੇਰੇ ਸਵੇਰੇ ਇੱਕ ਗੱਲ ਇਹ ਕਹੀ, ਦਾਅਵਾ ਕੀਤਾ ਕਿ ਬਿਕਰਮ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਹੋਈ ਹੈ ਉਸੇ ਦੇ ਨਾਲ ਜੁੜੀ ਕੜੀ ਦੇ ਵਿੱਚੋਂ ਹੀ ਇਹ ਕਾਰਵਾਈ ਹੋਈ ਹੈ, ਪਰ ਰਣਜੀਤ ਸਿੰਘ ਗਿੱਲ ਕੁਝ ਹੋਰ ਕਹਿ ਰਹੇ ਨੇ। ਔਰ ਵਿਜੀਲੈਂਸ ਦੀ ਅੱਜ ਵਾਲੀ ਕਾਰਵਾਈ ਕੀ ਕੁਝ ਇਸ਼ਾਰਾ ਕਰ ਗਈ, ਅੱਜ ਕੀ ਕੀ ਸੰਕੇਤ ਮਿਲੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਸਿਆਸੀ ਹਲਕੇ, ਪੰਜਾਬ ਦੀ ਅਫਸਰੀ ਜਿਹੜਾ ਸਰਕਾਰੀ ਹਲਕੇ ਜਾਂ ਬੀਜੇਪੀ ਦੇ ਹਲਕਿਆਂ ਦੇ ਵਿੱਚ ਕੀ ਚਰਚਾ, ਸਰਕਾਰ ਦੀ ਟਾਈਮਿੰਗ, ਕਿ ਸਰਕਾਰ ਦੀ ਟਾਈਮਿੰਗ ਉਸ ਸਮੇਂ ਜਿਹੜੀ ਆ ਸਪਸ਼ਟ ਹੁੰਦੀ ਆ ਜਿਹਦੇ 'ਚ ਲੱਗਦਾ ਹੈ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਕਿਸ ਪੱਧਰ ਦਾ ਸਿਆਸੀ ਤੌਰ ਤੇ ਘਾਟਾ, ਕਿ ਇੱਕ ਲੀਡਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਦਰਾਂ ਵੀਹ ਦਿਨ ਪਹਿਲਾਂ ਉਹਨੇ ਛੱਡ ਚੁੱਕਾ ਹੈ, ਤੇ ਉਹਨੇ ਆਪਣੇ ਹਲਕੇ ਦੇ ਲੋਕਾਂ ਤੋਂ ਰਾਏ ਲੈਣੀ ਸੀ ਤੇ ਲੋਕਾਂ ਨੇ ਰਾਏ ਕੀ ਦਿੱਤੀ ਕਿ ਤੁਸੀਂ ਬੀਜੇਪੀ ਪਾਰਟੀ 'ਚ ਸ਼ਾਮਲ ਹੋ। ਹਾਲਾਂਕਿ ਰਣਜੀਤ ਸਿੰਘ ਗਿੱਲ ਗਿਲਕੋ ਜਿਹੜੀ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੀ ਕੰਪਨੀ ਆ ਉਹਦੇ ਮਾਲਕ ਨੇ। ਉਹਨਾਂ ਦੀ ਜਿਹੜੀ ਰਾਤ ਜਿਹੜੀ ਦਸ ਵਜੇ ਦੇ ਕਰੀਬ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਹਰਿਆਣਾ ਦੇ ਨੇ ਉਹਦੇ ਘਰ ਜਾ ਕੇ ਹੁੰਦੀ ਆ, ਮਤਲਬ ਇਹਨੂੰ ਜਿਹੜੀ ਤੁਹਾਡੀ ਰਾਜਨੀਤੀ ਤੁਸੀਂ ਇੱਕ ਦੂਜੀ ਪਾਰਟੀ, ਮਤਲਬ ਚੋਰਾਂ ਦੇ ਤਰ੍ਹਾਂ ਤੁਸੀਂ ਪਾਰਟੀ ਜੁਆਇਨ ਕੀਤੀ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਰਣਜੀਤ ਸਿੰਘ ਗਿੱਲ ਨੂੰ ਖੁਫੀਆ ਤੰਤਰ ਰਾਹੀਂ ਜਾਂ ਉਹਨਾਂ ਦੇ ਆਪਣੇ ਜਿਹੜੇ ਸੂਤਰ ਹੋਣਗੇ ਮਹਿਕਮੇ ਦੇ ਵਿੱਚ ਜਾਂ ਸਰਕਾਰ ਦੇ ਵਿੱਚ, ਕਿਉਂਕਿ ਇੱਕ ਵੱਡਾ ਬੰਦਾ ਕਾਰੋਬਾਰੀ ਆ, ਬਹੁਤ ਸਾਰੇ ਪੁਲਿਸ ਅਫਸਰ, ਬਹੁਤ ਸਾਰੇ ਆਈਏਐਸ ਆਫੀਸਰ ਜਿਨ੍ਹਾਂ ਦੇ ਨਾਲ ਉਹਦੇ ਚੰਗੇ ਤਾਲੁਕ ਹੋਣਗੇ, ਉਹਨਾਂ ਨੇ ਕਹਿ ਦਿੱਤਾ ਹੋਊਗਾ ਕਿ ਮਿੱਤਰਾ ਭੱਜ ਜਾ, ਵੇਲਾ ਸਾਂਭ ਲਾ, ਤੇ ਉਹਨੇ ਵੇਲਾ ਸਾਂਭ ਲਿਆ। ਸਰਕਾਰ ਤੇ ਸਵੇਰ ਦੇ ਲੱਗੀ ਹੋਈ ਸੀ ਕਿ ਕਿਤੇ ਨਾ ਕਿਤੇ ਕਾਬੂ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਤਿੰਨ ਤਰੀਕ ਨੂੰ ਰਣਜੀਤ ਸਿੰਘ ਗਿੱਲ ਉਹਨਾਂ ਨੇ ਇਕੱਠ ਰੱਖਿਆ ਸੀ, ਵੱਡੇ ਇਕੱਠ ਦੇ ਵਿੱਚ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣਾ ਹੋਣਾ ਸੀ। ਉਹਨਾਂ ਨੂੰ ਸੂਹ ਮਿਲ ਗਈ, ਯਾਰਾਂ ਜਿਹੜੇ ਯਾਰ ਦੋਸਤ ਨੇ ਉਹਨਾਂ ਦੇ ਅਫਸਰ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ, ਉਹਨਾਂ ਨੇ ਦੱਸਤੀ, ਉਹਨਾਂ ਨੇ ਬੀਜੇਪੀ 'ਚ ਸ਼ਾਮਲ ਹੋ ਗਏ। ਤੁਸੀਂ ਦੇਖੋ ਨਾ ਕਿ ਨਾਇਬ ਸਿੰਘ ਸੈਣੀ ਜੋ ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਦੇ ਨਾਲ ਪੰਜਾਬ ਦਾ ਇੱਕ ਵੀ ਲੀਡਰ ਨਹੀਂ ਸੀ, ਨਾ ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਸਾਹਿਬ, ਨਾ ਪ੍ਰੈਜ਼ੀਡੈਂਟ ਸੁਨੀਲ ਜਾਖੜ ਸਾਹਿਬ ਤੇ ਨਾ ਕੋਈ ਜਨਰਲ ਸੈਕਟਰੀ। ਉਹ ਨਾਇਬ ਸਿੰਘ ਸੈਣੀ ਦੇ ਘਰ ਜਾ ਕੇ ਸ਼ਾਮਲ ਹੁੰਦੇ ਨੇ। ਦੋ ਸੈਕਟਰ ਦੇ ਵਿੱਚ ਰਣਜੀਤ ਸਿੰਘ ਗਿੱਲ ਸਾਹਿਬ ਦੀ ਕੋਠੀ ਆ ਤੇ ਦੋ ਸੈਕਟਰ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਦੀ ਕੋਠੀ ਆ। ਇਵੇਂ ਲੱਗਦਾ ਕਿ ਕੰਧ 'ਚ ਮੋਰੀ ਕਰਕੇ ਹੀ ਉਹ ਵੜ ਗਏ ਹੈਗੇ ਨੇ। ਹੁਣ ਰਹੀ ਗੱਲ ਕਿ ਰਾਤ ਕੀ ਹੋਏ, ਇਸ ਤੋਂ ਸਪਸ਼ਟ ਹੁੰਦਾ ਹੈ ਕਿ ਰਾਤ ਹੀ ਪੰਜਾਬ ਵਿਜੀਲੈਂਸ ਉਹਨਾਂ ਨੂੰ ਫੜਨ ਵਾਸਤੇ ਤਿਆਰੀ ਕਰ ਚੁੱਕੀ ਸੀ ਔਰ ਹਰਿਆਣਾ ਸਰਕਾਰ ਨੇ ਮੌਕਾ ਸਾਂਭ ਲਿਆ। ਮਤਲਬ ਇਸ ਰਣਜੀਤ ਸਿੰਘ ਗਿੱਲ ਦੇ ਕੇਸ ਦੇ ਵਿੱਚ ਸੈਂਟਰ ਦੀ ਵੀ ਜਿਹੜੀ ਆ ਜਿਹੜੀ ਭੂਮਿਕਾ ਆਈ ਆ, ਬੀਜੇਪੀ ਲਾ ਲਓ, ਹਰਿਆਣਾ ਗੌਰਮੈਂਟ ਲਾ ਲਓ ਜਾਂ ਸੈਂਟਰ ਗੌਰਮੈਂਟ ਲਾ ਲਓ।
ਕਿ ਹੁਣ ਰਾਤ ਹੀ ਰਣਜੀਤ ਸਿੰਘ ਗਿੱਲ ਦਾ ਜਿਹੜੇ ਸਾਡੇ ਜਾਣਕਾਰ ਨੇ, ਉਹ ਦੱਸਦੇ ਕਿ ਰਣਜੀਤ ਸਿੰਘ ਗਿੱਲ ਹੋਣਾਂ ਦਾ ਰਾਤ ਹੀ ਪਰਿਵਾਰ ਹਰਿਆਣੇ ਦੇ ਜ਼ਿਲ੍ਹਾ ਪੰਚਕੂਲਾ ਦੇ ਵਿੱਚ ਇੱਕ ਸੈਕਟਰ ਦੇ ਵਿੱਚ ਸ਼ਿਫਟ ਹੋ ਚੁੱਕਾ, ਵੱਡੀ ਕੋਠੀ ਦੇ ਵਿੱਚ ਸ਼ਿਫਟ ਹੋ ਚੁੱਕਾ। ਬਾਹਰ ਕੋਈ ਸੱਤਰ ਅੱਸੀ ਹਰਿਆਣਾ ਪੁਲਿਸ ਮੁਲਾਜ਼ਮ ਤੈਨਾਤ ਕਰ ਦਿੱਤੇ ਗਏ ਨੇ। ਉਹਨਾਂ ਦੇ ਨਿਗਰਾਨੀ ਵਾਸਤੇ ਇੱਕ ਹਰਿਆਣੇ ਦਾ ਐਸਪੀ ਤੇ ਇੱਕ ਆਈਪੀਐਸ ਆਫੀਸਰ ਨਿਯੁਕਤ ਕਰ ਦਿੱਤਾ ਗਿਆ ਹੈਗਾ ਕਿ ਜੇ ਚਾਹਣ ਪੰਜਾਬ ਪੁਲਿਸ ਵੀ ਅਸੀਂ ਰਣਜੀਤ ਸਿੰਘ ਗਿੱਲ ਨੂੰ, ਵਿਜੀਲੈਂਸ ਬਿਊਰੋ ਕਹੇ ਕਿ ਅਸੀਂ ਰਣਜੀਤ ਸਿੰਘ ਗਿੱਲ ਨੂੰ ਇੱਕ ਸੌ ਵੀਹ ਬੀ ਦੇ ਤਹਿਤ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੋੜ ਦਿੱਤਾ ਕਿ ਅਸੀਂ ਗ੍ਰਿਫਤਾਰ ਕਰ ਲਿਆਵਾਂਗੇ, ਤੇ ਉੱਥੇ ਪੰਜਾਬ ਪੁਲਿਸ ਜਾਂ ਪੰਜਾਬ ਵਿਜੀਲੈਂਸ ਦਾ ਜਿਹੜਾ ਟਾਕਰਾ ਹਰਿਆਣਾ ਪੁਲਿਸ ਦੇ ਨਾਲ ਹੋਊਗਾ। ਕਿਵੇਂ? ਜਿਵੇਂ ਉਹ ਜਿਹੜਾ ਦਿੱਲੀ ਵਾਲਾ ਇੱਕ ਲੀਡਰ ਨਹੀਂ ਯੁਵਾ ਮੋਰਚਾ ਦਾ ਤਜਿੰਦਰਪਾਲ ਸਿੰਘ ਬੱਗਾ, ਉਦੋਂ ਪੰਜਾਬ ਪੁਲਿਸ ਫੜਨ ਗਈ ਤੇ ਉੱਥੇ ਹਰਿਆਣੇ ਦਾ ਤੇ ਪੰਜਾਬ ਪੁਲਿਸ ਦਾ ਪੇਚਾ ਪੈ ਗਿਆ ਤੇ ਹਰਿਆਣਾ ਪੁਲਿਸ ਨੇ ਇੱਕ ਪੰਜਾਬ ਪੁਲਿਸ ਦਾ ਡੀਐਸਪੀ ਅਰੈਸਟ ਕਰ ਲਿਆ ਸੀ ਤੇ ਪੰਜਾਬ ਦਾ ਸਪੈਸ਼ਲ ਡੀਜੀਪੀ ਇੱਕ ਆਫੀਸਰ ਉਹਨੂੰ ਛੁਡਾਉਣਗੇ।
ਬੱਗਾ, ਹਾਂਜੀ,
ਇਹ ਕੇਸ ਬਣ ਚੁੱਕਿਆ। ਇਹਦਾ ਮਤਲਬ ਹੈ ਕਿ ਬੀਜੇਪੀ ਦੀ ਇਨਵੋਲਵਮੈਂਟ, ਸੈਂਟਰ ਗਵਰਨਮੈਂਟ ਦੀ ਇਨਵੋਲਵਮੈਂਟ ਸਪਸ਼ਟ ਆ ਚੁੱਕੀ ਹੈਗੀ ਆ ਕਿ ਬੀਜੇਪੀ ਨੂੰ ਇਹ ਲੱਗਾ ਹੋਊਗਾ ਕਿ ਯਾਰ ਜੇ ਇਸ ਹਿਸਾਬ ਦੇ ਨਾਲ ਜੇ ਅਸੀਂ ਆਪਣੇ ਬੰਦੇ ਜਿਹੜੇ ਸਾਡੇ 'ਚ ਸ਼ਾਮਲ ਹੋ ਰਹੇ ਨੇ, ਜੇ ਉਹਨਾਂ ਦੀ ਰਾਖੀ ਨਹੀਂ ਕਰ ਸਕੇ, ਉਹਨਾਂ ਦੇ ਮਾਈ ਬਾਪ ਹੀ ਨਹੀਂ ਬਣ ਸਕੇ, ਤੇ ਅਸੀਂ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਕਿਵੇਂ ਲੜਾਂਗੇ? ਕਿਉਂਕਿ ਤੁਹਾਨੂੰ ਯਾਦ ਹੋਊਗਾ ਕਿ ਪਹਿਲਾਂ ਵੀ ਬਹੁਤ ਸਾਰੇ ਕਾਂਗਰਸੀ bhagwant mann ਸਾਹਿਬ ਦੇ ਡਰ ਦੇ ਮਾਰੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਕਈ ਟਿਕ ਗਏ ਤੇ ਕਈ ਵਾਪਸ ਚਲੇ ਗਏ ਹੈਗੇ। ਹੁਣ ਰਣਜੀਤ ਸਿੰਘ ਗਿੱਲ ਨੇ ਜਿਹੜੀ ਅੱਜ ਟਿੱਪਣੀ ਕੀਤੀ ਹੈਗੀ ਕਿ ਮੈਂ ਬੀਜੇਪੀ 'ਚ ਸ਼ਾਮਲ ਹੋ ਗਿਆ, aam aadmi party ਚਾਹੁੰਦੇ ਕਿ ਸਾਡੇ 'ਚ। ਅੱਜ ਕੱਲ੍ਹ ਜਿਹੜੀਆਂ ਪੋਲੀਟੀਕਲ ਪਾਰਟੀਆਂ, ਕੀ ਉਹਨਾਂ ਨੂੰ ਲੀਡਰ ਨਹੀਂ ਚਾਹੀਦੇ? ਕੀ ਉਹਨਾਂ ਨੂੰ ਵਲੰਟੀਅਰ ਨਹੀਂ ਚਾਹੀਦੇ? ਕੀ ਉਹਨਾਂ ਨੂੰ ਵਰਕਰ ਨਹੀਂ ਚਾਹੀਦੇ? ਕੀ ਉਹਨਾਂ ਨੂੰ ਭਮੱਕੜ ਨਹੀਂ ਚਾਹੀਦੇ ਹੈਗੇ ਨੇ? ਕਿ ਤੁਸੀਂ ਯਾਰ ਕਾਰੋਬਾਰੀ ਬੰਦਿਆਂ ਨੂੰ ਪਾਰਟੀਆਂ 'ਚ ਸ਼ਾਮਲ ਕਰਵਾ ਰਹੇ ਹੋ, ਜਿਹੜੇ ਦਰੀਆਂ ਵਿਛਾਉਣ ਵਾਲੇ ਲੋਕ ਉਹ ਕਿੱਥੇ ਜਾਣ? ਉਹ ਕਿਹੜੇ ਖੂਹ ਦੇ ਵਿੱਚ ਛਾਲ ਮਾਰਨ? ਹਰ ਕੋਈ ਪੋਲੀਟੀਕਲ ਪਾਰਟੀ ਕਹਿੰਦੇ ਕਿ ਸਾਡੇ 'ਚ ਇੱਕ ਬਿਜ਼ਨਸ ਵੱਡਾ, ਜਿਹਨੂੰ ਆਈਕੋਨ, ਬਿਜ਼ਨਸ ਆਈਕੋਨ ਕਹਿੰਦੇ ਹੈਗੇ ਨੇ, ਅਰਬਾਂਪਤੀ ਆਵੇ। ਮਤਲਬ ਪਾਰਟੀ ਦਾ ਪਾਰਟੀ ਦਾ ਖਰਚਾ ਬਿਜ਼ਨਸਮੈਨ ਝੱਲਣਗੇ। ਕੋਈ ਵੀ ਪਾਰਟੀ ਦੇ ਲਓ, ਉਹਨਾਂ 'ਚ ਬਿਜ਼ਨਸਮੈਨ ਬੈਠੇ ਨੇ, ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਬੈਠੇ ਨੇ, ਫੈਕਟਰੀਆਂ ਦੇ ਉਦਯੋਗਪਤੀ ਮਾਲਕ ਬੈਠੇ ਨੇ, ਸ਼ਰਾਬ ਦੇ ਠੇਕੇਦਾਰ ਬੈਠੇ ਨੇ, ਤੇ ਭਮੱਕੜ ਤੇ ਵਲੰਟੀਅਰ ਤੇ ਕਾਰੋਬਾਰ ਦੇ ਵਰਕਰ ਉਹ ਜਿੰਦਾਬਾਦ ਮੁਰਦਾਬਾਦ ਲਾਉਣ ਦੇ ਨਾਅਰੇ ਜੋਗੇ ਰਹਿ ਗਏ ਹੈਗੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਕੀ ਪੰਜਾਬ ਦੇ ਵਿੱਚ aam aadmi party ਦੇ ਵੱਡੇ ਲੀਡਰ ਜਾਂ ਦਿੱਲੀ ਦੇ ਵੱਡੇ ਲੀਡਰਾਂ ਨੂੰ ਕੋਈ ਖੁੰਦਕ ਸੀ ਰਣਜੀਤ ਸਿੰਘ ਗਿੱਲ ਤੋਂ? ਚਰਚਾ ਇਹ aam aadmi party ਦੇ ਹਲਕਿਆਂ ਦੇ ਵਿੱਚ ਕਿ ਰਣਜੀਤ ਸਿੰਘ ਗਿੱਲ ਨੇ ਕੀ ਕਮਿਟਮੈਂਟ ਕੀਤੀ ਕਿ ਕਮਿਟਮੈਂਟ ਕਰ ਤੋਂ ਮੁੱਕਰ ਗਏ ਜਾਂ ਧੋਖਾ ਦੇ ਦਿੱਤਾ। ਇਹ ਆਮ ਚਰਚਾ ਅੱਜ ਵੀ ਪੰਜਾਬ ਦੀ ਸਿਆਸੀ ਹਲਕਿਆਂ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਤੇ aam aadmi party ਦੇ ਵਿੱਚ ਕਿ ਖੁਦ arvind kejriwal ਸਾਹਿਬ ਸਪੈਸ਼ਲ ਆਏ ਸੀ ਕਿ ਰਣਜੀਤ ਸਿੰਘ ਗਿੱਲ ਹੋਣਾਂ ਨੂੰ aam aadmi party 'ਚ ਸ਼ਾਮਲ ਕਰਨਾ ਹੈਗਾ। ਤਿੰਨ ਦਿਨ ਪਹਿਲਾਂ ਜਦੋਂ ਅਨਮੋਲ ਗਗਨ ਮਾਨ ਹੋਣੀ ਅਸਤੀਫਾ ਦਿੰਦੇ ਨੇ, ਤਿੰਨ ਦਿਨ ਪਹਿਲਾਂ ਉਹ arvind kejriwal ਸਾਹਿਬ ਨਾਲ ਮੀਟਿੰਗ ਕਰਦੇ ਤੇ ਕਹਿੰਦੇ ਕਿ ਪੰਜਾਬ ਦੇ ਮਸਲਿਆਂ ਦੇ ਪੱਖ ਦੇ ਮਸਲਿਆਂ ਤੇ ਗੱਲਬਾਤ ਹੋਈ ਆ। ਵੱਖਰੀ ਗੱਲ ਕਿ ਉਸ ਸਮੇਂ ਨੂੰ ਚੁਟਕੀ ਵਾਲੀ ਗੱਲ ਨਹੀਂ ਕੀਤੀ ਹੈਗੀ।
ਆਂਦਿਆਂ ਅਸਤੀਫਾ ਦੇ ਦਿੰਦੇ, ਉਹਨਾਂ ਕੋਲ ਅਸਤੀਫਾ ਲਿਆ ਗਿਆ ਸੀ। ਇੱਧਰ ਰਣਜੀਤ ਸਿੰਘ ਗਿੱਲ ਸਾਹਿਬ ਮੁੱਕਰ ਗਏ, ਫਿਰ ਅਮਨ ਅਰੋੜਾ ਸਾਹਿਬ ਕੀ ਕਹਿੰਦੇ ਹੈਗੇ ਨੇ ਕਿ ਅਸੀਂ ਮਨਾ ਲਿਆ ਕਿ ਹੁਕਮ ਆ ਕਿ ਤੂੰ ਅਸਤੀਫਾ ਨਹੀਂ ਦੇਣਾ। ਮਤਲਬ ਕਿਤੇ ਨਾ ਕਿਤੇ ਜਿਹੜੀ ਖੇਡ ਹੋਈ ਆ ਤੇ aam aadmi party ਨੂੰ ਲੱਗਦਾ ਕਿ ਖੁੰਦਕ ਕਿ ਖੁੰਦਕ ਦੇ ਵਿੱਚ ਕੀ ਮੁਕੱਦਮਾ ਦਰਜ ਕੀਤਾ ਹੈ, ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਸੁਨੀਲ ਜਾਖੜ ਸਾਹਿਬ ਵੱਲੋਂ ਟਾਈਮਿੰਗ ਦੇ ਸਵਾਲ। ਹੁਣ ਸਵਾਲ ਹੈ ਕਿ ਅੱਜ aam aadmi party ਦੇ ਸੂਤਰਾਂ ਦੇ ਹਵਾਲੇ ਨਾਲ ਜਿਹੜੀਆਂ ਵੱਖ-ਵੱਖ ਖਬਰਾਂ ਚੱਲੀਆਂ ਨੇ, ਉਹਦੇ 'ਚ ਜ਼ਿਕਰ ਕੀਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਲੈਣ ਦੇਣਾ। ਹੁਣ ਸਵਾਲ ਹੈ ਕਿ ਪੱਚੀ ਤਰੀਕ ਨੂੰ ਜੂਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਪੱਚੀ ਜੂਨ, ਫਿਰ ਪੱਚੀ ਜੁਲਾਈ ਤੇ ਅੱਜ ਦੋ ਅਗਸਤ ਹੋ ਗਈ ਆ। ਇਹਨਾਂ ਦਿਨਾਂ ਦੇ ਵਿੱਚ ਕਰੀਬ ਕਰੀਬ ਸਵਾ ਮਹੀਨੇ ਦੇ ਵਿੱਚ ਸਵਾ ਮਹੀਨੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਰਣਜੀਤ ਸਿੰਘ ਗਿੱਲ ਦਾ ਕੋਈ ਕਨੈਕਸ਼ਨ ਨਹੀਂ ਆਇਆ। ਅਚਾਨਕ ਉਦੋਂ ਕਨੈਕਸ਼ਨ ਆਉਂਦਾ ਜਦੋਂ ਰਣਜੀਤ ਸਿੰਘ ਗਿੱਲ ਹੋਣੀ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਹੈਗੇ ਨੇ। ਹੁਣ ਜਿਹੜੇ ਸਰਕਾਰ ਨੇ ਜਾਂ ਸਰਕਾਰੀ ਸੂਤਰ ਜਾਂ aam aadmi party ਦੇ ਸੂਤਰ ਜਿਹੜੀਆਂ ਖਬਰਾਂ ਚੱਲੀਆਂ ਜਾਂ ਚਲਵਾਈਆਂ ਗਈਆਂ, ਉਹਦੇ 'ਚ ਕੀ ਲਿਖ ਕੇ ਭੇਜਦੇ ਨੇ ਸਾਰੇ ਮੀਡੀਆ ਨੂੰ? ਹਿੰਦੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਮਜੀਠੀਆ ਕੇਸ ਵਿੱਚ ਵਿਜੀਲੈਂਸ ਦਾ ਵੱਡਾ ਐਕਸ਼ਨ, ਪੰਜਾਬ ਵਿੱਚ ਕਈ ਟਿਕਾਣਿਆਂ ਤੇ ਛਾਪੇਮਾਰੀ, ਜਾਂਚ ਵਿੱਚ ਮਿਲੇ ਸਬੂਤਾਂ ਦੇ ਆਧਾਰ ਤੇ ਮਜੀਠੀਆ ਦੇ ਨਾਲ ਜੁੜੇ ਕਈ ਠਿਕਾਣਿਆਂ ਤੇ ਛਾਪਾ, ਰਣਜੀਤ ਸਿੰਘ ਗਿੱਲ ਦੇ ਠਿਕਾਣਿਆਂ ਤੇ ਵੀ ਵਿਜੀਲੈਂਸ ਦੀ ਰੇਡ। ਸੂਤਰਾਂ ਮੁਤਾਬਕ ਮਜੀਠੀਆ ਤੇ ਰਣਜੀਤ ਸਿੰਘ ਗਿੱਲ ਦੇ ਵਿਚਕਾਰ ਕਰੋੜਾਂ ਰੁਪਏ ਦੇ ਲੈਣ ਦੇਣ ਦੇ ਸਬੂਤ ਮਿਲੇ ਨੇ ਔਰ ਵਿਜੀਲੈਂਸ ਨੂੰ ਸ਼ੱਕ ਆ ਕਿ ਰਣਜੀਤ ਸਿੰਘ ਗਿੱਲ ਤੇ ਮਜੀਠੀਆ ਦੇ ਵਿਚਕਾਰ ਟ੍ਰਾਂਜੈਕਸ਼ਨ ਵਿੱਚ ਡਰੱਗ ਮਨੀ ਦਾ ਇਸਤੇਮਾਲ ਹੋਇਆ। ਮਤਲਬ ਗ੍ਰਿਫਤਾਰੀ ਪੱਕੀ ਆ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਆ, ਕੋਈ ਵੀ ਪੁਲਿਸ ਮੁਕੱਦਮਾ ਦਰਜ ਕਰਦੀ ਉਹਦੇ 'ਚ ਇੱਕ ਸੌ ਵੀਹ ਬੀ ਲਾਈ ਜਾਂਦੀ ਆ ਕਿ ਜਿਹਨੂੰ ਮਰਜ਼ੀ ਫੜ ਕੇ ਉਸ ਕੇਸ 'ਚ ਨਾਮਜ਼ਦ ਕਰ ਲਓ। ਤੇ ਬਿਕਰਮ ਸਿੰਘ ਮਜੀਠੀਆ ਨਾਲ ਜੋੜ ਕੇ ਰਣਜੀਤ ਸਿੰਘ ਦਾ ਕੇਸ, ਰਣਜੀਤ ਸਿੰਘ ਗਿੱਲ ਨੂੰ ਗ੍ਰਿਫਤਾਰ ਕਰਨ ਲੱਗੀ ਸੀ, ਉਹਨਾਂ ਨੇ ਮੌਕਾ ਬੀਜੇਪੀ ਵਾਲਿਆਂ ਨੇ ਸਾਂਭ ਲਿਆ, ਸੈਂਟਰ ਨੇ ਸਾਂਭ ਲਿਆ, ਉਹ ਸਾਰੇ ਪਰਿਵਾਰ ਨੂੰ ਪੰਚਕੂਲੇ ਲੈ ਗਏ। ਹੁਣ ਪੰਜਾਬ ਸਰਕਾਰ ਦੀ ਹਿੰਮਤ ਆ ਜਾਂ ਵਿਜੀਲੈਂਸ ਦੀ ਹਿੰਮਤ ਆ ਕਿ ਕੋਰਟ ਦੇ ਜ਼ਰੀਏ ਕੀ ਰਣਜੀਤ ਸਿੰਘ ਗਿੱਲ ਨੂੰ ਪੰਚਕੂਲਿਓਂ ਗ੍ਰਿਫਤਾਰ ਕਰ ਲਿਆਉਣਗੇ, ਕੀ ਉਹ ਹਾਈ ਕੋਰਟ ਦੇ ਵਿੱਚ ਬਲੈਂਕਟ ਬੇਲ ਵਾਸਤੇ ਐਪਲੀਕੇਸ਼ਨ ਦਾਇਰ ਕਰਨਗੇ, ਸਰਕਾਰ ਉੱਥੇ ਕੀ ਜਵਾਬ ਦਿੰਦੀ ਹੈਗੀ ਆ? ਕਿਉਂਕਿ ਅੱਜ ਜਿਹੜਾ ਵਾ ਸਰਕਾਰ ਦੇ ਸੂਤਰ ਜਾਂ ਸਰਕਾਰ ਜਾਂ aam aadmi party Bikram Singh Majithia ਨੂੰ ਫੜਿਆ ਵਾ ਡੀਏ ਦੇ ਕੇਸ ਦੇ ਵਿੱਚ, ਲੇਕਿਨ ਉਹ ਨਸ਼ੇ ਦੇ ਨਾਲ ਜੋੜ ਕੇ ਦੇਖ ਰਹੇ ਨੇ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਹੁਣ ਰਣਜੀਤ ਸਿੰਘ ਗਿੱਲ ਨੂੰ ਜੋੜ ਦਿੱਤਾ ਗਿਆ। ਹੁਣ ਇਸ ਮਸਲੇ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਵੀ ਇੱਕ ਬਿਆਨ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਹੈਗਾ, ਜਿਹਦੇ 'ਚ ਵਿਜੀਲੈਂਸ ਬਿਊਰੋ ਦੇ ਕੀ ਕਹਿ ਰਹੇ ਨੇ, ਹੈਡਿੰਗ ਕੱਢ ਕੇ ਖਬਰ ਭੇਜੀ ਆ ਕਿ ਬਿਕਰਮ ਸਿੰਘ ਮਜੀਠੀਆ ਵਿਰੁੱਧ ਦਰਜ ਐਫ ਆਈ ਆਰ ਦੀ ਜਾਂਚ ਨੂੰ ਅੱਗੇ ਵਧਾਉਂਦਿਆਂ ਵਿਜੀਲੈਂਸ ਬਿਊਰੋ ਨੇ ਗਿਲਕੋ ਡਿਵੈਲਪਰ ਨਾਲ ਸੰਬੰਧਿਤ ਖੇਤਰਾਂ ਦੀ ਕੀਤੀ ਤਲਾਸ਼ੀ। ਗਿਲਕੋ ਡਿਵੈਲਪਰ ਅਤੇ ਬਿਕਰਮ ਸਿੰਘ ਮਜੀਠੀਆ ਨਾਲ ਜੁੜੀਆਂ ਇਕਾਈਆਂ ਵਿਚਕਾਰ ਕਰੋੜਾਂ ਦੇ ਸ਼ੱਕੀ ਵਿੱਤੀ ਲੈਣ ਦੇਣ ਦਾ ਪਰਦਾਫਾਸ਼, ਕਈ ਦਸਤਾਵੇਜ਼, ਇਲੈਕਟ੍ਰੋਨਿਕ ਉਪਕਰਨ ਤੇ ਹੋਰ ਸਬੂਤ ਕੀਤੇ ਜ਼ਬਤ।
ਪੂਰੀ ਖਬਰ ਹੈ ਕਿ ਬਿਕਰਮ ਸਿੰਘ ਮਜੀਠੀਆ ਵਿਰੁੱਧ Punjab vigilance bureau police station flying squad S S Nagar ਵਿਖੇ ਦਰਜ ਐਫ I R number ਬਾਈ ਮਿਤੀ ਪੱਚੀ ਜੂਨ ਵੀਹ ਸੌ ਪੱਚੀ ਦੀ ਦੀ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਵਿਜੀਲੈਂਸ ਬਿਊਰੋ ਵੱਲੋਂ ਪੰਜਾਬ ਨੇ ਸ਼ਨੀਵਾਰ ਦੋ ਅਗਸਤ ਵੀਹ ਸੌ ਪੱਚੀ ਨੂੰ ਗਿਲਕੋ ਡਿਵੈਲਪਰ ਨਾਲ ਜੁੜੀਆਂ ਤਿੰਨ ਜਾਇਦਾਦਾਂ ਤੇ ਛਾਪੇਮਾਰੀ ਅਤੇ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਵਿਜੀਲੈਂਸ ਬਿਊਰੋ ਨੇ ਗਿਲਕੋ ਡਿਵੈਲਪਰਾਂ ਤੇ ਬਿਕਰਮ ਸਿੰਘ ਮਜੀਠੀਆ ਨਾਲ ਜੁੜੀਆਂ ਇਕਾਈਆਂ ਵਿਚਕਾਰ ਕਰੋੜਾਂ ਦੇ ਸ਼ੱਕੀ ਵਿੱਤੀ ਲੈਣ ਦੇਣ ਦੇ ਵੇਰਵਿਆਂ ਦਾ ਖੁਲਾਸਾ ਕੀਤਾ ਤੇ ਇਸ ਸਬੰਧ ਵਿੱਚ ਹੋਰ ਜਾਂਚ ਜਾਰੀ ਹੈ। ਅੱਜ ਇੱਥੇ ਇਹ ਖੁਲਾਸਾ ਕਰਦੇ ਰਾਜ ਵਿਜੀਲੈਂਸ ਬਿਊਰੋ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਪੰਜਾਬ ਅਤੇ ਚੰਡੀਗੜ੍ਹ ਵਿੱਚ ਤਲਾਸ਼ੀ ਲਈ ਗਈ। ਉਹਨਾਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਵਿਰੁੱਧ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਗਿਲਕੋ ਡਿਵੈਲਪਰਾਂ ਅਤੇ ਕੁਝ ਇਕਾਈਆਂ ਵਿਚਕਾਰ ਕੁਝ ਸ਼ੱਕੀ ਵਿੱਤੀ ਸਬੰਧ ਅਤੇ ਲੈਣ ਦੇਣ ਸਾਹਮਣੇ ਕੇਸ ਸਾਹਮਣੇ ਆਏ ਨੇ। ਇਹ ਬਰੀਕ ਬੀਨੀ ਨਾਲ ਜਾਂਚ ਕੀਤੀ ਗਈ ਹੈ। ਇਹਨਾਂ ਲੈਣ ਦੇਣਾਂ ਦੀ ਹੋਰ ਡੂੰਘਾਈ ਨਾਲ ਜਾਂਚ ਕਰਨ ਅਤੇ ਸੰਬੰਧਿਤ ਸਬੂਤ ਇਕੱਠੇ ਕਰਨ ਲਈ ਵਿਜੀਲੈਂਸ ਬਿਊਰੋ ਨੇ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਅਨੁਸਾਰ ਇਹ ਤਲਾਸ਼ੀਆਂ ਲਈਆਂ। ਚੱਲ ਰਹੀ ਤਲਾਸ਼ੀਆਂ ਵਿੱਚ ਕਈ ਦੋਸ਼ਪੂਰਨ ਦਸਤਾਵੇਜ਼, ਇਲੈਕਟ੍ਰੋਨਿਕ ਉਪਕਰਨ ਅਤੇ ਹੋਰ ਸਬੂਤ ਜ਼ਬਤ ਕੀਤੇ ਨੇ। ਬੁਲਾਰੇ ਨੇ ਦੱਸਿਆ ਕਿ ਤਲਾਸ਼ੀ ਕਾਰਵਾਈਆਂ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਸਖਤੀ ਨਾਲ ਕੀਤੀਆਂ ਗਈਆਂ ਸਨ ਅਤੇ ਤਲਾਸ਼ੀ ਅਜੇ ਵੀ ਜਾਰੀ ਹੈ ਤੇ ਉਪਰੋਕਤ ਤਲਾਸ਼ੀ ਦੌਰਾਨ ਇਲੈਕਟ੍ਰੋਨਿਕ ਜੰਤਰ ਦੇ ਸੰਬੰਧਿਤ ਦਸਤਾਵੇਜ਼ ਵੀ ਜ਼ਬਤ ਕੀਤੇ। ਹੁਣ ਇਹਦੇ 'ਚ ਵੇਖੋ, ਪੰਜਾਬ ਸਰਕਾਰ ਜਾਂ ਵਿਜੀਲੈਂਸ ਗਿਲਕੋ ਡਿਵੈਲਪਰ ਕਹਿ ਰਹੇ ਨੇ, ਰਣਜੀਤ ਸਿੰਘ ਗਿੱਲ ਦਾ ਜ਼ਿਕਰ ਨਹੀਂ ਕਰ ਰਹੇ ਪ੍ਰੈਸ ਬਿਆਨ ਦੇ ਵਿੱਚ।
ਹੂੰ ਹੂੰ
ਔਰ ਦੂਜੀ ਗੱਲ, ਅੱਜ ਇਹ ਨਹੀਂ ਕਿਹਾ ਕਿ ਕਿੰਨੇ ਆਈਪੈਡ ਫੜੇ ਗਏ ਨੇ, ਕਿੰਨੇ ਕੰਪਿਊਟਰ ਬਰਾਮਦ ਕੀਤੇ ਨੇ ਤੇ ਕਿੰਨੇ ਮੋਬਾਈਲ ਬਰਾਮਦ ਕੀਤੇ।
ਹੂੰ
ਪਹਿਲਾਂ ਤਾਂ ਕਹਿੰਦੇ ਨਾ ਉਨੱਤੀ ਫਲਾਨਾ ਢਮਕਾਨਾ।
ਹੂੰ ਹੂੰ
ਇਹ ਇਹ ਵੀ ਲੱਗਦਾ ਕਿ ਜਿਹੜੇ ਬੀਜੇਪੀ ਜਿਹੜੇ ਦੋਸ਼ ਲਾ ਰਹੀ ਆ ਕਿ ਜਿਹੜੀ ਟਾਈਮਿੰਗ, ਜਿਹੜਾ ਸੁਨੀਲ ਜਾਖੜ ਹੋਣਾਂ ਵੀ ਸਟੇਟਮੈਂਟ ਦਰਜ ਕਰਵਾਈ ਹੈਗੀ ਆ, ਉਹਦੇ 'ਚ ਕੀ ਸਿਰਫ ਤੇ ਸਿਰਫ ਵਾਕਈ ਕੁਝ ਹੈ ਸੀ?
ਜੀ ਹੂੰ
ਜੇ ਹੈ ਸੀ ਤੇ ਪਿਛਲੀਆਂ ਸੁਣਵਾਈਆਂ ਦੇ ਦੌਰਾਨ ਪੰਜਾਬ ਵਿਜੀਲੈਂਸ ਟਾਈਮ ਕਿਉਂ ਮੰਗਦੀ ਰਹੀ ਅਦਾਲਤਾਂ ਕੋਲ, ਸਾਨੂੰ ਹੋਰ ਟਾਈਮ ਦਿਓ, ਹੋਰ ਅੱਜ ਵੀ ਟਾਈਮ ਲੈ ਗਏ ਹੈਗੇ ਨੇ।
ਜੀ
ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇਸ ਮਸਲੇ 'ਤੇ ਹੋਰ ਵੀ ਬੰਦੇ ਜਿਹੜੇ ਨੇ ਸ਼ੱਕ ਦੇ ਦਾਇਰੇ ਵਿੱਚ ਆ?
ਜੀ
ਤੁਸੀਂ ਪਹਿਲਾਂ ਵੀ ਛਾਪਾ ਮਾਰ ਸਕਦੇ ਸੀ, ਪਹਿਲਾਂ ਵੀ ਰਣਜੀਤ ਸਿੰਘ ਗਿੱਲ ਨੂੰ ਚੁੱਪ ਚਪੀਤੇ ਫੜ ਸਕਦੇ ਸੀ।
ਹੂੰ ਹੂੰ
ਉਦੋਂ ਤੁਸੀਂ ਫੜਿਆ ਜਦੋਂ ਉਹਨਾਂ ਨੇ aam aadmi party ਨੂੰ ਨਜ਼ਰਅੰਦਾਜ਼ ਕਰਕੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ।
ਹੂੰ ਹੂੰ
ਹੁਣ ਬੀਜੇਪੀ Ranjit Gill ਸਾਹਿਬ ਨੂੰ ਕਿੰਨਾ ਚਿਰ ਬਚਾ ਕੇ ਰੱਖਦੇ ਨੇ?
ਹੂੰ ਹੂੰ
ਕੇਸ ਦਰਜ ਹੋ ਚੁੱਕਾ, ਇੱਕ ਸੌ ਵੀਹ ਪਹਿਲਾਂ ਹੀ ਲੱਗੀ ਆ, ਉਹਦੇ 'ਚ ਅਦਾਲਤ ਕਿੰਨਾ ਉਹਨਾਂ ਨੂੰ ਰਿਲੀਫ ਦਿੰਦੀ ਆ ਜਾਂ ਕਿੰਨਾ ਕੀ ਭੱਜਦੇ ਨੇ। ਹੁਣ ਸਵਾਲ ਤੇ ਇਹ ਵੀ ਸੰਦੀਪ ਇਕੱਠਾ ਹੋ ਰਿਹਾ ਕਿ ਰਣਜੀਤ ਗਿੱਲ ਨੇ ਅਕਾਲੀ ਦਲ ਕਿਉਂ ਛੱਡ ਕੇ ਤੇ ਬੀਜੇਪੀ 'ਚ ਕਿਉਂ ਗਏ ਹੈਗੇ ਸੀ, ਤੇ ਬੀਜੇਪੀ ਦੇ ਇਲਜ਼ਾਮ ਲੱਗਦੇ ਨੇ, ਆਪ ਵੀ ਲਾਉਂਦੀ ਆ, ਕਾਂਗਰਸ ਵੀ ਲਾਉਂਦੀ, ਟੀਐਮਸੀ ਵੀ ਲਾਉਂਦੀ ਆ, ਸਾਰੀਆਂ ਪਾਰਟੀਆਂ ਲਾਉਂਦੀਆਂ ਜਿੰਨੀਆਂ ਵਿਰੋਧੀ, ਕਿ ਈਡੀ ਦਾ, ਸੀਬੀਆਈ ਦਾ ਤੇ ਇਨਕਮ ਟੈਕਸ ਦਾ ਦੁਰਵਰਤੋਂ ਹੋ ਰਹੀ ਆ।
ਜੀ ਹੂੰ ਜਿੰਨੀਆਂ ਵਿਰੋਧੀ ਨੇ। ਹੂੰ
aam aadmi party ਵੀ ਕਹਿੰਦੀ ਕਿ ਦਿੱਲੀ ਦੇ ਵਿੱਚ ਸਾਡੇ ਮਨੀਸ਼ ਸਿਸੋਦੀਆ, ਸੰਜੇ ਸਿੰਘ, ਦੁਰਗੇਸ਼ ਪਾਠਕ ਔਰ arvind kejriwal ਸਭ ਹੋਰ ਜਿਹੜੇ ਲੋਕ ਆ ਗਲਤ ਫੜੇ ਗਏ ਨੇ, ਤੇ ਪੰਜਾਬ ਦੇ ਵਿੱਚ ਜਿਹੜੇ ਵਿਜੀਲੈਂਸ ਬੰਦੇ ਫੜ ਰਹੀ ਆ ਉਹ ਸਹੀ ਫੜ ਰਹੀ ਹੈਗੀ ਆ।
ਜੀ ਹੂੰ ਹੂੰ ਹੂੰ
ਰਣਜੀਤ ਸਿੰਘ ਗਿੱਲ ਕਹਿੰਦੇ ਨੇ, ਸਿਆਣੇ ਕਹਿੰਦੇ ਕਿ ਮੌਤਾ ਮੂਸਾ ਭੱਜਾ ਮੌਤ ਤੇ ਮੌਤ ਅੱਗੇ ਖੜੀ।
ਹੂੰ
ਉਹਦੇ ਸ਼ਾਇਦ ਸ਼ੱਕ ਖਦਸ਼ੇ ਨੇ ਈਡੀ ਤੇ ਇਨਕਮ ਟੈਕਸ ਸੀਬੀਆਈ ਤੋਂ ਬੀਜੇਪੀ 'ਚ ਗਏ, ਤੇ ਇੱਧਰ ਇਹ ਨਹੀਂ ਪਤਾ ਸੀ ਕਿ bhagwant mann ਸਾਹਿਬ ਦੀ ਵਿਜੀਲੈਂਸ ਵੀ ਤਿਆਰ ਬੈਠੀ ਹੈਗੀ ਆ। ਪਰ ਜਿਹੜੀਆਂ ਪਾਰਟੀਆਂ ਅਜਿਹੀਆਂ ਸਰਕਾਰੀ ਏਜੰਸੀਆਂ ਨੂੰ ਡਰਾਵੇ ਵਾਸਤੇ ਰੱਖ ਰਹੀਆਂ ਹੈਗੀਆਂ, ਕੀ ਅਸੀਂ ਲੋਕਤੰਤਰ ਨੂੰ ਕਾਇਮ ਰੱਖ ਰਹੇ ਹਾਂ ਜਾਂ ਲੋਕਤੰਤਰ ਨੂੰ ਲੁੱਟ ਖਸੁੱਟ ਹੋ ਰਹੀ ਹੈ, ਜਾਂ ਲੋਕਤੰਤਰ ਦਾ ਘਾਣ ਹੋ ਰਿਹਾ ਹੈਗਾ, ਜਾਂ ਜਮਹੂਰੀਅਤ ਦਾ ਘਾਣ ਹੋ ਰਿਹਾ ਹੈਗਾ? ਇਹ ਇਹ ਸਵਾਲ ਨੇ, ਇਹ ਲੋਕ ਪੁੱਛਣਗੇ। ਪਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਟਾਈਮਿੰਗ ਨੂੰ ਲੈ ਕੇ ਜਿਹੜੀ ਪੰਜਾਬ ਸਰਕਾਰ ਦੀ ਟਾਈਮਿੰਗ ਆ, ਉਹ ਤੇ ਸਵਾਲ ਖੜ੍ਹੇ। ਸਭ ਤੋਂ ਵੱਡੀ ਗੱਲ ਕਿ ਅੱਜ ਪੰਜਾਬ ਦੇ ਕਿਸੇ ਐਮਐਲਏ ਨੇ ਨਹੀਂ ਪ੍ਰੈਸ ਕਾਨਫਰੰਸ ਕੀਤੀ, ਕਿਸੇ ਕੈਬਨਿਟ ਮੰਤਰੀ ਨੇ, ਨਾ ਅੱਜ ਲਾਲ ਚੰਦ ਕਟਾਰੂ ਚੱਕ ਨੇ, ਨਾ ਹਰਪਾਲ ਸਿੰਘ ਚੀਮਾ, ਨਾ ਅਮਨ ਅਰੋੜਾ ਸਾਹਿਬ, ਨਾ ਲਾਲਜੀਤ ਸਿੰਘ ਭੁੱਲਰ, ਨਾ ਉਹ ਕਿਹੜੇ ਡਾਕਟਰ ਰਵੀਜੋਤ ਸਿੰਘ, ਕਿਸੇ ਨੇ ਨਹੀਂ ਕੀਤੀ ਹੈਗੀ। ਕਿਹਨੇ ਕੀਤੀ ਹੈ ਕਿ aam aadmi party ਦੇ ਬੁਲਾਰੇ ਨੇ ਨੀਲ ਗਰਗ ਨੇ, ਨੀਲ ਗਰਗ ਨੇ ਕਰ ਗਏ। ਸਰਕਾਰ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਹੀ ਸਰਕਾਰ ਤੇ ਇਲਜ਼ਾਮ ਲੱਗਦੇ ਨੇ ਕਿ ਖੁੰਦਕ ਹੀ ਬੀਜੇਪੀ ਨੇ ਇਲਜ਼ਾਮ ਲਗਾ ਦਿੱਤੇ ਹੈਗੇ ਵੀ ਜੇ ਤੁਹਾਡੇ ਕੋਲ ਠੋਸ ਸਬੂਤ ਨੇ ਤੇ ਅੱਜ ਅਮਨ ਅਰੋੜਾ ਸਾਹਿਬ, ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਤੁਹਾਡੇ ਪ੍ਰੈਸ ਕਾਨਫਰੰਸ ਮੰਤਰੀ ਨੇ, ਜਿਹੜੇ ਅਕਸਰ ਦਿਨ ਦੇ ਵਿੱਚ ਚਾਰ ਚਾਰ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਅੱਜ ਕਿੱਥੇ ਸੀ? ਕੀ ਇਹ ਵਿਜੀਲੈਂਸ ਦੀ ਜਾਂ ਪੰਜਾਬ ਸਰਕਾਰੀ ਸਰਕਾਰ ਦੀ ਇਮਾਨਦਾਰੀ ਦੇ ਨਾਲ ਰੇਡ ਸੀ ਜਾਂ ਸਿਆਸੀ ਬਦਲਾਖੋਰੀ ਵਾਲੀ ਰੇਡ ਸੀ? ਔਰ ਜੇ ਇੱਕ ਬਿਜ਼ਨਸਮੈਨ ਤੇ ਸਿਆਸੀ ਬਦਲਾਖੋਰੀ ਦੇ ਨਾਲ ਸਿਆ- ਤੇ ਪੰਜਾਬ ਦਾ ਜਿਹੜਾ ਬਿਜ਼ਨਸਮੈਨ ਨੇ ਉਹਨਾਂ ਦੇ ਮਨਾਂ ਦੇ ਵਿੱਚ ਸਰਕਾਰਾਂ ਦਾ ਮਾਹੌਲ ਕਿਹੋ ਜਿਹਾ ਹੈਗਾ ਨਾ, ਇਹ ਆਪਣੇ ਆਪ ਸਵਾਲ ਖੜੇ ਹੁੰਦੇ ਨੇ।
ਪਹਿਲੀਆਂ ਪਹਿਲੀਆਂ ਸਰਕਾਰਾਂ 'ਚ ਵੀ ਵਿਜੀਲੈਂਸ ਨੇ ਇਹ ਨਹੀਂ ਕਿ ਦੁਰਵਰਤੋਂ ਨਹੀਂ ਹੋਈ, ਬਹੁਤ ਸਬੂਤ ਮਿਲਦੇ ਨੇ ਅਕਾਲੀ ਦਲ ਦੀ ਸਰਕਾਰ 'ਚ ਵੀ, ਕਾਂਗਰਸ ਦੀ ਸਰਕਾਰ 'ਚ ਵੀ। ਪਰ ਹੁਣ ਵਿਜੀਲੈਂਸ ਦਾ ਜਿਹੜਾ ਭਰੋਸਾ ਟੁੱਟਦਾ ਲਗਾਤਾਰ ਲਗਾਤਾਰ ਜਾ ਰਿਹਾ। ਵਿਰੋਧੀਆਂ ਤੇ ਕੀਤੇ ਹੋਏ ਪਰਚੇ, ਪਹਿਲੀ ਵਾਰੀ ਹੋਇਆ ਕਿ ਹਾਈ ਕੋਰਟ ਨੇ ਕੁਐਸ਼ ਹੀ ਕਰ ਦਿੱਤੇ, ਦੋ ਪਰਚਿਆਂ ਦੀ ਧਾਰਨਾ ਹੈ। ਜਿਹੜੇ aam aadmi party ਦੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਵਿਜੀਲੈਂਸ ਕੋਲ ਪਹੁੰਚ ਰਹੀਆਂ ਨੇ, ਵਿਜੀਲੈਂਸ ਦੀਆਂ ਗੱਡੀਆਂ ਉਹਨਾਂ ਵਿਧਾਇਕਾਂ ਦੇ ਘਰਾਂ ਵੱਲ ਕਿਉਂ ਨਹੀਂ ਮੁੜ ਰਹੀਆਂ?
ਉਹ ਤੇ ਹੈ ਹੀ ਹੈ ਨਾ ਕਿ ਸਰਕ ਹੁੰਦਾ ਇਹ ਸਵਾਲ ਬੀਜੇਪੀ ਤੇ ਵੀ ਖੜੇ ਹੁੰਦੇ ਨੇ ਕਿ ਤੁਸੀਂ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੂੰ ਗ੍ਰਿਫਤਾਰ ਕਰ, ਜਿੱਥੇ ਜਿੱਥੇ ਤੁਹਾਡੀਆਂ ਸਰਕਾਰਾਂ ਉੱਥੇ ਕੀ ਸਭ ਕੁਝ ਜਾਇਜ਼ ਆ? ਫਿਰ ਵੀ ਇਸ ਮਸਲੇ 'ਚ ਆਪਾਂ bhagwant mann ਦੀ ਤਾਰੀਫ ਤੇ ਕਰ ਹੀ ਸਕਦੇ ਨਾ ਕਿ ਉਹਨਾਂ ਨੇ ਆਪਣਾ ਫੌਜਾ ਸਿੰਘ ਸਰਾਰੀ ਦੀ ਛੁੱਟੀ ਕੀਤੀ, ਇੰਦਰਬੀਰ ਸਿੰਘ ਨਿੱਝਰ ਦੀ ਛੁੱਟੀ, ਹੋਰਾਂ ਦੀ ਵੀ ਪਰਫਾਰਮੈਂਸ ਦੇ ਆਧਾਰ ਤੇ ਜਾਂ ਕਈਆਂ ਦੇ ਸ਼ੱਕ ਦੇ ਦਾਇਰੇ ਦੇ ਵਿੱਚ ਕੀਤੀ ਛੁੱਟੀ ਕੀਤੀ ਮੰਤਰੀ ਮੰਡਲ ਚੋਂ। ਪਰ ਜਿਹੜੇ ਵਿਜੇ ਸਿੰਗਲਾ ਉਹ ਤੇ ਗ੍ਰਿਫਤਾਰ ਕੀਤੇ ਨਾ, ਬਠਿੰਡੇ ਦਾ ਇੱਕ ਐਮਐਲਏ ਨੂੰ ਤੇ ਗ੍ਰਿਫਤਾਰ ਕੀਤਾ ਨਾ, ਜਲੰਧਰ ਦੇ ਇੱਕ ਐਮਐਲਏ ਨੂੰ ਤੇ ਗ੍ਰਿਫਤਾਰ ਕੀਤਾ ਹੈਗਾ ਨਾ, ਦੂਜੀਆਂ ਪਾਰਟੀਆਂ ਨਹੀਂ ਕੀਤਾ ਹੈਗਾ। ਪਰ ਜਿਹੜੇ ਲੋਕ ਸ਼ਿਕਾਇਤ ਕਰਦੇ ਹੈਗੇ ਨੇ, ਉਹ ਸ਼ਿਕਾਇਤ ਹਾਈ ਕੋਰਟ 'ਚ ਵੀ ਕੀਤੀ ਜਾ ਸਕਦੀ, ਉਹ ਮਸਲਾ 'ਚ ਜੇ ਹੈ ਨੇ। ਪਰ ਹੁਣ ਸਵਾਲ ਇਹ ਆ ਗਿਆ ਕਿ ਕਿੰਨੇ ਕੁਝ ਹੋਇਆ ਉਹ ਵੱਖਰੀ ਗੱਲ, ਪਰ ਇਹ ਜਿਹੜਾ ਹੁਣ ਸਵਾਲ ਹੈ ਕਿ ਦਲਜ ਜਿਹੜਾ ਗਿਲਜੀਆਂ ਸਾਹਿਬ ਨੇ, ਉਹ ਗਿਲਜੀਆਂ ਨਹੀਂ ਕਹਿ ਰਹੇ, ਜਿਹੜੇ ਆ ਰਣਜੀਤ ਸਿੰਘ ਗਿੱਲ, ਰਣਜੀਤ ਸਿੰਘ ਗਿੱਲ ਵਾਲਾ ਜਿਹੜਾ ਮਸਲਾ, ਉਹਨਾਂ ਨੇ ਕਹਿ ਦਿੱਤਾ ਕਿ ਸਾਡੀ ਟ੍ਰਾਂਜੈਕਸ਼ਨ ਕਾਨੂੰਨਾਂ ਮੁਤਾਬਕ ਹੋਈ ਹੈ, ਜਿਹੜਾ ਉਹਨਾਂ ਨੇ ਆਪਣਾ ਪੱਖ ਦੱਸਿਆ ਹੈਗਾ, ਜਿਹੜੀ ਉਹਨਾਂ ਵੀਡੀਓ ਮੈਸੇਜ ਪਾਇਆ ਹੈਗਾ ਕਿ ਸਾਡੀ ਜਿਹੜੀ ਲੈਣ ਦੇਣ ਹੈਗੀ ਕਾਨੂੰਨ ਮੁਤਾਬਕ ਹੋਈ ਹੈ। ਹੁਣ ਉਹ ਮੰਨ ਵੀ ਗਏ ਨੇ। ਉਹ ਹੁਣ ਤੁਹਾਨੂੰ ਸ਼ੋਅ ਕਰਨੀ ਪੈਣੀ ਹੈਗੀ ਹੈ ਇਸ ਮਸਲੇ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਦਾ ਵੀ ਬਿਜ਼ਨਸ ਸੀ, ਤੁਹਾਡਾ ਵੀ, ਕਿੱਥੇ ਹੋਇਆ? ਬਿਕਰਮ ਸਿੰਘ ਮਜੀਠੀਆ ਨੇ ਰੀਅਲ ਸਟੇਟ ਦੇ ਵਿੱਚ ਪੈਸੇ ਲਾਏ ਨੇ ਜਾਂ ਤੁਸੀਂ ਉਹਨਾਂ ਦੀ ਜਿਹੜੀ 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 ਕਿਹੜੀ ਹੁੰਦੀ ਆ ਪਾਵਰ ਸੌਰ ਊਰਜਾ, ਉਹਦੇ 'ਚ ਉਹਨਾਂ ਨੇ ਕੰਪਨੀਆਂ ਕਿ ਉਹਦੇ ਚ ਲਾਇਆ ਹੈਗੇ ਨੇ। ਇਹਨਾਂ ਨੂੰ ਜਾਣਾ ਪੈਣਾ। ਮੈਨੂੰ ਲੱਗਦਾ ਕਿ ਕਿੰਨਾ ਕੁ ਚਿਰ ਰਣਜੀਤ ਸਿੰਘ ਗਿੱਲ ਬੜੇ ਕਾਨੂੰਨੀ ਦਾਇਰੇ ਦੇ ਵਿੱਚ ਬੁਰੀ ਤਰ੍ਹਾਂ ਜਿਹੜੇ ਨੇ ਉਹ ਫਸ ਗਏ ਹੈਗੇ ਨੇ। ਪਰ ਸਵਾਲ ਹੈ ਕਿ ਬੀਜੇਪੀ ਦੀ ਜਿਹੜੀ ਇਸ ਮਸਲੇ ਦੇ ਵਿੱਚ ਭੂਮਿਕਾ ਦਿਖੀ ਹੈਗੀ ਆ, ਕਿਉਂਕਿ ਉਹਨਾਂ ਕੋਲ ਵੀ ਖੁਫੀਆ ਤੰਤਰ ਪੰਜਾਬ ਨਾਲੋਂ ਜ਼ਿਆਦਾ ਮਜ਼ਬੂਤ ਆ। ਉਹਨਾਂ ਲੱਗਾ ਕਿ ਰਣਜੀਤ ਸਿੰਘ ਗਿੱਲ ਸਾਡੇ ਚ ਆਉਣਾ ਚਾਹੁੰਦੇ ਤੇ aam aadmi party ਰੋਕਣਾ ਚਾਹੁੰਦੀ ਹੈ। ਉਹਨਾਂ ਨੇ ਰਾਤ ਹੀ ਮੌਕਾ ਸਾਂਭ ਲਿਆ, ਅੱਧੀ ਰਾਤ ਉਹਨੂੰ ਸ਼ਾਮਲ ਕਰਵਾ ਕੇ ਨਾਲ ਹੀ ਪੰਚਕੂਲੇ ਸ਼ਿਫਟ ਕਰ ਦਿੱਤਾ ਹੈਗਾ। ਠੀਕ ਹੈ ਜੀ, ਪੰਚਕੂਲੇ ਉਨੀ ਸਿਕਿਉਰਿਟੀ ਲਾ ਦਿੱਤੀ। ਪਰ ਜਿਹੜਾ ਉਹਨਾਂ ਦਾ ਸਟੇਟਮੈਂਟ ਆਈ ਆ ਬੀਜੇਪੀ ਦੇ ਲੀਡਰਾਂ ਦੀ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਰਣਜੀਤ ਸਿੰਘ ਗਿੱਲ ਤੋਂ ਤੇ ਪਿਛਲੇ ਪੰਦਰਾਂ ਦਿਨ ਤੋਂ ਪਾਰਟੀ 'ਚ ਸ਼ਾਮਲ ਹੋਣ ਲਈ ਪ੍ਰੈਸ਼ਰ ਪਾਇਆ ਜਾ ਰਿਹਾ ਸੀ। ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਨਾਲ ਸਹਿਮਤ ਹੋਏ ਤੇ ਉਹਨਾਂ ਨੇ ਦੇਸ਼ ਦੇ ਵਿਕਾਸ ਨੂੰ ਵੇਖਦੇ ਹੋਏ ਭਾਜਪਾ 'ਚ ਸ਼ਾਮਲ ਹੋਏ ਸੀ ਤੇ ਆਮ ਆਦਮੀ ਪਾਰਟੀ ਨੇ ਸਿਆਸੀ ਬਦਲਾਖੋਰੀ ਦੀ ਭਾਵਨਾ ਤਹਿਤ ਵਿਜੀਲੈਂਸ ਦੀ ਰੇਡ ਕਰਵਾਈ। ਤੇ ਇਹ ਕਿੰਨੇ ਦੋਸ਼ ਲਾਏ ਨੇ? ਇਹ ਪੰਜਾਬ ਬੀਜੇਪੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ। ਅਸ਼ਵਨੀ ਸ਼ਰਮਾ ਕਹਿੰਦੇ ਨੇ ਕਿ ਗਿੱਲ ਵੱਲੋਂ ਭਾਜਪਾ ਜੁਆਇਨ ਕਰਦੇ ਹੀ ਬਾਰਾਂ ਘੰਟੇ ਵਿੱਚ ਵਿਜੀਲੈਂਸ ਦੀ ਰੇਡ ਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਭਾਜਪਾ ਨੂੰ ਵੀਹ ਸੌ ਸਤਾਈ ਦਾ ਆਪਣਾ ਬਦਲ ਮੰਨ ਲਿਆ ਬਦਲ। ਤੇ ਸ਼ਰਮਾ ਨੇ ਕਿਹਾ ਕਿ bhagwant mann aam aadmi party ਦੀ ਸਰਕਾਰ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਪੰਜਾਬੀ ਕਦੇ ਵੀ ਕਿਸੇ ਤੋਂ ਡਰਦੇ ਨਹੀਂ ਹੈ। ਤੇ ਹੁਣ ਪੰਜਾਬੀਆਂ ਨੂੰ ਪਤਾ ਲੱਗ ਚੁੱਕਾ ਕਿ ਪੰਜਾਬ ਵਿੱਚ ਸਰਕਾਰ ਕੇਜਰੀਵਾਲ ਤੇ ਸਿਸੋਦੀਆ ਚਲਾ ਰਹੇ ਨੇ, ਜੋ ਪੰਜਾਬ ਨੂੰ ਲੁੱਟਣ ਦਾ ਜਿਹੜਾ ਕੰਮ ਕਰ ਰਹੇ ਨੇ। ਔਰ ਦੂਜੇ ਪਾਸੇ ਜਿਹੜੇ ਉਹ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹ ਕਹਿੰਦੇ ਕਿ ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਦੀ ਰੇਡ ਟਾਈਮਿੰਗ ਸਰਕਾਰ ਦੇ ਹੰਕਾਰ ਦਾ ਪ੍ਰਗਟਾਵਾ, ਜਿਹੜੀ ਸਰਕਾਰ ਖੁਦ ਭੂ ਮਾਫੀਆ ਦਾ ਰੂਪ ਅਖਤਿਆਰ ਕਰ ਚੁੱਕੀ ਹੈ, ਉਸ ਨੂੰ ਇਹ ਗਵਾਰਾ ਨਹੀਂ ਕਿ ਕੋਈ ਬਿਲਡਰ ਆਪਣੀ ਇੱਛਾ ਨਾਲ ਆਪਣਾ ਕੋਈ ਰਾਜਨੀਤਿਕ ਰਾਹ ਚੁਣ ਸਕੇ। ਵਿਰੋਧੀ ਵਿਚਾਰਧਾਰਾ ਵਾਲਿਆਂ ਨੂੰ ਡਰਾਉਣ ਧਮਕਾਉਣ ਲਈ ਸਰਕਾਰ ਦੇ ਇਸ ਤਰ੍ਹਾਂ ਦੇ ਹੱਥ ਕੰਡੇ ਜਿੱਥੇ ਸਰਕਾਰ ਦੀ ਮਨਸ਼ਾ ਉਜਾਗਰ ਕਰਦੇ ਨੇ, ਉੱਥੇ ਹੀ ਲੋਕਤੰਤਰ ਦੇ ਬਿਲਕੁਲ ਖਿਲਾਫ। ਹੁਣ ਇਹ ਆ ਸਵਾਲ ਹੈ ਕਿ ਇਹ ਜਿਹੜਾ ਚੱਲਣ ਸ਼ੁਰੂ ਹੋ ਚੁੱਕਾ, ਇਹਦਾ ਅੰਤ ਕੀ ਹੈ? ਔਰ ਦੇਸ਼ ਦੇ ਜਾਂ ਪੰਜਾਬ ਦੇ ਜਿਹੜੇ ਬਿਜ਼ਨਸਮੈਨ ਆ, ਉਹਨਾਂ ਨੇ ਸਿਆਸਤ ਤੋਂ ਕੋਈ ਲੈਣਾ? ਅੱਗੇ ਤੇ ਚੁੱਪ ਚਪੀਤੇ ਜਿਹੜਾ ਵੀ ਕੈਂਡੀਡੇਟ ਉਹ ਐਮ ਐਲ ਏ ਉਹਦੇ ਝੋਲੀ ਦੇ ਵਿੱਚ, ਜੇਬ ਦੇ ਵਿੱਚ ਪਾਰਟੀ ਫੰਡ ਪਾ ਦਿੰਦੇ ਸੀ ਕਿ ਮੇਰੇ ਵੱਲੋਂ ਆ ਸਰਦਾ ਪੁਲਿਸ ਦਾ ਲੈ ਜਾ, ਜਾਂ ਪਾਰਟੀ ਨੂੰ ਦੇ ਜਾਂ ਉਮੀਦਵਾਰ ਨੂੰ ਦਿੰਦੇ। ਤੁਹਾਡੇ ਘਰ ਤੇ ਮੰਤਰੀ ਛੱਡੋ, ਮੁੱਖ ਮੰਤਰੀ ਕਿ ਗਿੱਲ ਸਾਹਿਬ ਦੱਸੋ ਜੀ ਅੱਜ ਤੁਹਾਡੇ ਨਾਲ ਬ੍ਰੇਕਫਾਸਟ ਸਾਂਝਾ ਕਰਨ ਨੂੰ ਦਿਲ ਕਰਦਾ, ਤੁਹਾਡੇ ਨਾਲ ਲੰਚ ਕਰਨ ਨੂੰ ਸਾਂਝਾ ਦਿਲ ਕਰ ਦਿਲ ਕਰਦਾ, ਤੁਹਾਡੇ ਨਾਲ ਡਿਨਰ ਜਿਹੜਾ ਵਾ ਦਿਲ ਕਰਦਾ ਵੀ ਆਪਾਂ ਇਕੱਠੇ ਅੱਜ ਸਾਗ ਦੀ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਨਾਲ ਮੱਖਣ ਤੇ ਨਾਲ ਲੱਸੀ ਦਾ ਗਲਾਸ ਖਾਈਏ। ਤੇ ਤੁਹਾਨੂੰ ਕੀ ਲੋੜ ਸੀ ਯਾਰ ਜਿਹੜੇ ਪੰਜਾਬ ਦੇ ਬਿਜ਼ਨਸਮੈਨ ਜਿਨ੍ਹਾਂ ਦੇ ਮੁੱਖ ਮੰਤਰੀ ਘਰ ਚੱਲ ਕੇ ਆਉਂਦੇ, ਲੋਕੀ ਤਰਸਦੇ ਸੀ ਕਿ ਮੁੱਖ ਮੰਤਰੀ ਸਾਨੂੰ ਮਿਲਾ ਲੈਣ, ਤੇ ਮੁੱਖ ਮੰਤਰੀ ਇਹਨਾਂ ਦੇ ਘਰ ਜਾਂਦੇ ਸੀ, ਜਿੰਨੇ ਵੀ ਪੰਜਾਬ ਦੇ ਆਪਾਂ ਬਿਜ਼ਨਸਮੈਨ ਆ, ਕੋਈ ਯੂਨੀਵਰਸਿਟੀਆਂ ਦੇ ਮਾਲਕ, ਕੋਈ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ, ਕੋਈ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ, ਕੋਈ ਲੁਧਿਆਣੇ ਦੇ ਉਦਯੋਗਪਤੀ, ਜਿਹੜੇ ਅੱਜ ਕੱਲ੍ਹ ਸਾਰੀਆਂ ਪਾਰਟੀਆਂ 'ਚ, ਆਪ 'ਚ ਵੀ ਅਰਬਾਂਪਤੀ ਨੇ, ਅਕਾਲੀ ਦਲ ਦੇ ਵਿੱਚ ਵੀ ਅਰਬਾਂਪਤੀ ਹੈ, ਕਾਂਗਰਸ ਦੇ ਵੀ ਅਰਬਾਂਪਤੀ ਹੈਗੇ ਨੇ। ਤੁਸੀਂ ਤੇ ਪੈਸੇ ਦੇ ਕੇ ਬੰਦੇ ਨੂੰ ਖੁਸ਼ ਕਰ ਦਿੰਦੇ ਹੈਗੇ ਕਿ ਲੈ ਭਈ ਮੇਰੇ ਵੱਲੋਂ ਫੰਡ ਲੈ ਜਾ, ਇਲੈਕਸ਼ਨ ਲੜ ਲਗਾ। ਤੁਸੀਂ ਇਹ ਮੁਸੀਬਤ ਕਾਹਦੇ ਵਾਸਤੇ ਛੇੜਦੇ? ਤੇ ਫਿਰ ਉਹ ਵਰਕਰ ਤੇ ਭਮੱਕੜ ਤੇ ਵਲੰਟੀਅਰ ਉਹ ਕਿੱਥੇ ਜਾਣ? ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਹਾਡੇ ਘਰ ਮੁੱਖ ਮੰਤਰੀ ਆਉਂਦੇ ਸੀ, ਇਹਨਾਂ ਘਰਾਂ ਦੇ ਉਦਯੋਗਪਤੀਆਂ ਦੇ ਘਰ ਦੇ ਵਿੱਚ, ਉਹ ਚਾਹੇ ਕਿਸੇ ਵੀ ਪਾਰਟੀ ਨਾਲ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਜਾਂ ਕਾਂਗਰਸ ਜਾਂ ਹੁਣ ਝਾੜੂ ਵਾਲਿਆਂ ਦੀ ਸਰਕਾਰ, ਤੇ ਜਿਹੜੇ ਵੀ ਉਦਯੋਗਪਤੀ ਆ, ਜਦੋਂ ਮੁੱਖ ਮੰਤਰੀ ਦੇ ਘਰ, ਮੁੱਖ ਮੰਤਰੀ ਤੁਹਾਡੇ ਘਰ ਖੁਦ ਜਾ ਕੇ ਬ੍ਰੇਕਫਾਸਟ, ਲੰਚ ਜਾਂ ਡਿਨਰ ਕਰਦੇ ਜਾਂ ਕਿ ਹਾਈ ਟੀ ਜਾ ਕੇ ਪੀਂਦੇ ਸੀ ਨਾ, ਉਦੋਂ ਰੇਟ ਫਿਕਸ ਹੁੰਦੇ ਸੀ ਵੀ ਬ੍ਰੇਕਫਾਸਟ ਤੇ ਸੂਟ ਕੇਸ ਦਸ ਲੱਖ ਦਾ ਜਾਂ ਪੰਦਰਾਂ ਲੱਖ ਦੇ ਦੇਣਾ ਹੈਗਾ, ਲੰਚ ਤੇ ਵੀਹ ਲੱਖ ਦਾ ਦੇਣਾ ਹੈਗਾ ਜਾਂ ਡਿਨਰ ਤੇ ਪੱਚੀ ਲੱਖ ਦਾ ਦੇਣਾ ਹੈਗਾ। ਤੇ ਤੁਹਾਡੇ ਵਾਸਤੇ ਤੇ ਸਾਰੇ ਪ੍ਰਧਾਨ ਮੰਤਰੀ ਇੱਕੋ ਜਿਹੇ ਹੀ, ਸਾਰੇ ਮੁੱਖ ਮੰਤਰੀ ਇੱਕੋ ਜਿਹੇ। ਤੇ ਹੁਣ ਜਿਹੜੇ ਬਿਜ਼ਨਸਮੈਨ ਨੇ ਉਹ ਸਿਆਸੀ ਪਾਰਟੀਆਂ ਦੇ ਵਿੱਚ ਕੋਈ ਰਾਜ ਸਭਾ ਮੈਂਬਰ ਬਣ ਕੇ, ਕੋਈ ਲੋਕ ਸਭਾ ਮੈਂਬਰ ਬਣ ਕੇ, ਕੋਈ ਵਿਧਾਇਕ ਪਾ ਕੇ ਬਣ ਕੇ, ਕੋਈ ਮੰਤਰੀ ਬਣ ਕੇ, ਫਿਰ ਜਦੋਂ ਸਰਕਾਰਾਂ ਬਦਲ ਜਾਂਦੀਆਂ ਹੈਗੀਆਂ ਨਾ ਜੀ, ਫਿਰ ਇਹਨਾਂ ਦੇ ਪਟਾਂ ਜਿਹੜੇ ਲੱਤਾਂ ਭਾਰ ਨਹੀਂ ਝੱਲਦੀਆਂ। ਫਿਰ ਸੈਂਟਰ ਵੱਲੋਂ ਵੀ ਖਤਰਾ, ਸਟੇਟ ਵੱਲੋਂ ਵੀ ਖਤਰਾ, ਜੋ ਕੁਝ ਪੰਜਾਬ ਦੇ ਵਿੱਚ ਜਾਂ ਦੇਸ਼ ਵਿੱਚ ਵਾਪਰ ਰਿਹਾ ਹੈਗਾ।
ਜੀ, ਬਹੁਤ ਸ਼ੁਕਰੀਆ।